ਜਿੰਨਾ ਮਰਜ਼ੀ ਲੈ ਜਾਓ ਗੰਨੇ ਦਾ ਰਸ, ਲੋਹੜੀ ਦੇ ਤਿਉਹਾਰ ਤੇ ਸਾਰਾ ਦਿਨ ਚੱਲੇਗਾ ਰੋਹ ਦਾ ਲੰਗਰ। ਲੋਹੜੀ ਦੇ ਤਿਉਹਾਰ ਤੇ ਗੰਨੇ ਦੇ ਰਸ ਦੀ ਖਾਸ ਮਹੱਤਤਾ ਹੁੰਦੀ ਹੈ, ਕਿਉਂਕਿ ਇਸ ਦਿਨ ਗੰਨੇ ਦੇ ਰਸ ਦੀ ਖੀਰ ਬਣਾਉਣ ਦੀ ਰੀਤ ਕਈ ਸਾਲਾਂ ਤੋਂ ਚੱਲਦੀ ਆ ਰਹੀ ਹੈ, ਜਿਸ ਨੂੰ ਇੱਕ ਸ਼ਗਨ ਸਮਝਿਆ ਜਾਂਦਾ ਹੈ। ਹਰਿੰਦਰ ਸਿੰਘ ਮਾਨ, ਜਿਸ ਨੂੰ ਹੈਪੀ ਪਾਹੜਾ ਵੀ ਕਿਹਾ ਜਾਂਦਾ ਹੈ, ਪਿਛਲੇ ਕਰੀਬ 16 ਸਾਲਾਂ ਤੋਂ ਲੋਹੜੀ ਦੇ ਤਿਉਹਾਰ ਤੇ ਆਪਣੇ ਭਰਾ ਗੁਰਿੰਦਰ ਸਿੰਘ ਮਾਨ ਅਤੇ ਪਰਿਵਾਰ ਦੇ ਸਹਿਯੋਗ ਨਾਲ ਰੋਹ ਦਾ ਲੰਗਰ ਲਗਾਇਆ ਜਾਂਦਾ ਹੈ, ਜੋ ਸਾਰਾ ਦਿਨ ਚੱਲਦਾ ਹੈ, ਜਿਸ ਵਿੱਚ ਸੇਵਾ ਦੇ ਤੌਰ ਤੇ ਉਹਨਾਂ ਦੇ ਸਾਥੀ ਅਤੇ ਕੁਝ ਪਾਹੜਾ ਪਿੰਡ ਵਾਸੀ ਸਹਿਯੋਗ ਕਰਦੇ ਹਨ। ਹੈਪੀ ਅਤੇ ਉਸਦੇ ਪਰਿਵਾਰ ਇਸ ਦੇ ਲਈ 200 ਕੁਇੰਟਲ ਦੇ ਕਰੀਬ ਗੰਨਾ ਖਰੀਦ ਕੇ ਇਹ ਲੰਗਰ ਲਗਾਉਂਦਾ ਹੈ, ਜੋ ਸਵੇਰੇ ਤੜਕਸਾਰ ਸਵੇਰੇ 4 ਵਜੇ ਤੋਂ ਸ਼ੁਰੂ ਹੋ ਜਾਂਦਾ ਹੈ ਅਤੇ ਕੁਝ ਲੋਕ ਭੁੱਖੇ ਭਾਣੇ ਹੀ ਗੰਨੇ ਦਾ ਰਸ ਲੈਣ ਆ ਜਾਂਦੇ ਹਨ। ਇਸ ਲਈ ਹੈਪੀ ਅਤੇ ਉਸਦੇ ਪਰਿਵਾਰ ਵੱਲੋਂ ਲੰਗਰ ਵੀ ਲਗਾਇਆ ਜਾਂਦਾ ਹੈ।
ਇਹ ਲੰਗਰ ਦੀ ਸੇਵਾ ਲਗਭਗ 15 ਸਾਲ ਪਹਿਲਾਂ ਹੋ ਚੁੱਕੀ ਹੈ। ਇਹ 16ਵਾਂ ਸਾਲ ਆ ਜਿਹੜੀ ਲੰਗਰ ਦੀ ਸੇਵਾ, ਰੋਹ ਦੇ ਲੰਗਰ ਦੀ ਸੇਵਾ ਲਗਾਤਾਰ ਚਲਾ ਰਹੇ ਹਾਂ। ਸ਼ੁਰੂਆਤ ਦੇਖੋ ਜੀ, ਕਾਫੀ ਸਮਾਂ ਪਹਿਲਾਂ ਬੈਠੇ ਬੈਠੇ ਸਾਡੇ ਮਨ 'ਚ ਆਇਆ ਵੀ ਯਾਰ ਇਹ ਜਿਹੜੀ ਆ ਲੋਕਾਂ ਨੂੰ ਬੜੀ ਲੋੜ ਰਹਿੰਦੀ ਹੈ ਇਸ ਚੀਜ਼ ਦੀ, ਜਿਹੜੀ ਇਹ ਗੰਨੇ ਦਾ ਰਸ ਬਹੁਤ ਮੁਸ਼ਕਿਲ ਨਾਲ ਮਿਲਦਾ, ਕਿਉਂਕਿ ਪੁਰਾਣੇ ਸਮੇਂ 'ਚ ਪਹਿਲਾਂ ਹੁੰਦਾ ਸੀ, ਸਾਡੇ ਬਜ਼ੁਰਗ ਪਿੰਡਾਂ ਵਿੱਚ ਆਮ ਵੇਲਣੇ ਲੱਗਦੇ, ਲੋਕੀ ਗੁੜ ਕੱਢਦੇ ਸੀ, ਉੱਥੋਂ ਕੋਈ ਲੋਕੀ ਆ ਕੇ ਜਿਹਨਾਂ ਲੋੜਵੰਦ ਆਪਣੀ ਜਿੰਨੀ ਲੋੜ ਪੈਂਦੀ ਲੈ ਜਾਂਦੇ ਹੁੰਦੇ ਸੀ। ਪਰ ਇਹ ਹੌਲੀ ਹੌਲੀ ਪਿੰਡਾਂ ਵਿੱਚ ਜਿਹੜੀ ਗੁੜ ਕੱਢਣ ਦੀ ਪਰੰਪਰਾ ਇਹ ਖਤਮ ਹੁੰਦੀ ਗਈ, ਜਿਸ ਕਰਕੇ ਅਸੀਂ ਦੇਖਿਆ ਲੋਕਾਂ ਨੂੰ ਮੁਸ਼ਕਲ ਆ ਰਹੀ ਹੈ ਕਿ ਇਹ ਜਿਹੜੀ ਜ਼ਰੂਰੀ ਲੋੜ ਆ, ਜਿਹੜੀ ਇਹ ਮਤਲਬ ਲੋਹੜੀ ਵਾਲੇ ਦਿਨ ਲੋਕਾਂ ਨੂੰ ਰੋਹ ਦੀ ਲੋੜ ਪੈਂਦੀ ਆ, ਉਹ ਪੂਰੀ ਨਹੀਂ ਸੀ ਹੁੰਦੀ। ਤੇ ਸਾਡੇ ਮਨ 'ਚ ਆਇਆ ਕਿ ਅਸੀਂ ਥੋੜ੍ਹਾ ਜਿਹਾ ਵੇਲਣਾ ਲਾ ਕੇ ਤੇ ਅਸੀਂ ਸ਼ੁਰੂ ਕਰੀਏ। ਸਟਾਰਟਿੰਗ ਅਸੀਂ 10-12 ਕੁਇੰਟਲ, 15 ਕੁਇੰਟਲ ਲੱਗਾ ਸਾਡਾ ਪਹਿਲੇ ਦਿਨ, ਤੇ ਹੌਲੀ ਹੌਲੀ ਸਾਲ ਦੋ ਸਾਲ ਵੱਧਦਾ ਵੱਧਦਾ ਵੱਧਦਾ। ਤੇ ਗੰਨਾ ਅਲੱਗ-ਅਲੱਗ ਪਿੰਡਾਂ ਚੋਂ ਦੂਰ ਦੁਰਾਡੇ ਜਿਵੇਂ ਮਤਲਬ ਦਰਿਆ ਸਾਈਡ ਤੋਂ ਇੱਕ ਪਾਣੀ ਆਉਣ ਕਰਕੇ ਕਾਫੀ ਮੁਸ਼ਕਲ ਹੋ ਗਈ ਸੀ ਕਿ ਗੰਨਾ ਖਰਾਬ ਹੋ ਗਿਆ ਸੀ। ਪਰ ਹੁਣ ਇਹ ਐਕਚੁਅਲੀ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਦਾ ਕਿ 85 ਕਮਾਦ ਆ ਜਿਹੜਾ ਅਸੀਂ ਖਾਸ ਇਹਨੂੰ ਅਸੀਂ ਪਸੰਦ ਕਰਦੇ, ਕਿਉਂਕਿ ਲੋਕੀ ਇਹਦੀ ਰੋਹ ਚੰਗੀ ਹੁੰਦੀ ਆ, ਸਾਫ਼ ਹੁੰਦੀ ਆ, ਮਿਠਾਸ ਜ਼ਿਆਦਾ ਹੁੰਦੀ ਆ, ਗੰਨਾ ਵਧੀਆ ਹੁੰਦਾ, ਪੋਲਾ ਵੀ ਆ। ਇਸ ਕਰਕੇ ਅਸੀਂ ਇਹ 85 ਕਮਾਦ ਜਿਹੜਾ ਲੱਭਣ ਸਾਨੂੰ ਬਹੁਤ ਮੁਸ਼ਕਲ ਹੁੰਦੀ ਹੈ ਪਿੰਡਾਂ ਵਿੱਚੋਂ। ਪਰ ਫਿਰ ਵੀ ਅਸੀਂ ਥੋੜ੍ਹੇ ਜਿਹਾ ਕਾਫੀ ਦਿਨਾਂ ਤੋਂ ਮੁਸ਼ੱਕਤ ਕਰਕੇ ਦੋਸਤਾਂ ਨੂੰ ਨਾਲ ਲੈ ਕੇ ਸਾਨੂੰ ਕੁਝ ਟਿੱਬਰ ਤੋਂ, ਜਿਵੇਂ ਗਾਂਧੀਆਂ ਤੋਂ ਤੇ ਪਨਿਆੜ ਤੋਂ ਗੰਨਾ 85 ਮਿਲ ਗਿਆ। ਤੇ ਸਾਰਾ ਮੁੱਲ ਹੀ ਖਰੀਦਦੇ ਆ ਜੀ ਜਿੰਨਾ ਵੀ ਆ। ਐਕਚੁਅਲੀ ਇਹ 85 ਕਮਾਦ ਹੁੰਦਾ ਵੀ ਮਾਰਕੀਟ ਨਾਲੋਂ ਥੋੜ੍ਹਾ ਮਹਿੰਗਾ, ਜਿਵੇਂ ਮਿਲ ਦੇ ਭਾਅ ਆ, ਆਮ ਮਿਲ 'ਚ ਰੇਟ ਹੁੰਦਾ ਆ 400, 425 ਤੱਕ ਪਹੁੰਚ ਲੋਕੀ ਦੇ ਦਿੰਦੇ, ਮਿਲ 'ਚ ਪਹੁੰਚਾ ਦਿੰਦੇ ਆ। ਪਰ ਇਹ 85 ਕਮਾਦ ਜਿਹੜਾ ਇਹ ਮਹਿੰਗਾ ਮਿਲਦਾ ਹੈ, 500 ਰੁਪਇਆ ਖੇਤ ਵਿੱਚ ਖੜ੍ਹਾ ਮਿਲਦਾ, ਲੇਬਰ ਸਾਨੂੰ 70 ਰੁਪਏ ਆਪ ਦੇਣੀ ਪੈਂਦੀ ਹੈ। ਤੇ ਇਹ ਤਕਰੀਬਨ ਸਾਡਾ ਹੁਣ ਹੌਲੀ ਹੌਲੀ ਕਰਦਾ, ਇਹ 200 ਕੁਇੰਟਲ ਦੇ ਆਸ-ਪਾਸ ਪਹੁੰਚ ਗਿਆ। ਬਾਕੀ ਟਰਾਲੀਆਂ ਅਨਲੋਡ ਹੋਣਗੀਆਂ, ਫਿਰ ਪਤਾ ਲੱਗੇਗਾ ਕਿ ਕਿੰਨਾ ਕੁ ਹੁੰਦਾ ਹੈ। 200 ਕੁਇੰਟਲ ਦੇ ਆਸ-ਪਾਸ ਹੈ, ਮਤਲਬ 200 ਕੁਇੰਟਲ ਦੇ ਆਸ-ਪਾਸ ਗੰਨਾ ਇਹ ਆ ਹੁਣ ਹੋਏਗਾ ਇਹ। ਲੋਕ ਤੇ ਕਾਫੀ ਪਹਿਲਾਂ ਪਿੰਡਾਂ ਦੇ ਦੂਰ ਦੁਰਾਡੇ ਤੋਂ ਆਉਣ, ਲੋਕਾਂ ਨੇ ਦੇਖੀਦਾ ਹੀ ਆ, ਜਿਵੇਂ ਧਾਰੀਵਾਲ ਤੋਂ ਵੀ ਆ, ਦੀਨਾ ਨਗਰ ਤੋਂ, ਕਾਹਨੂੰਵਾਨ ਸਾਈਡ ਤੋਂ, ਬਟਾਲੇ ਤੋਂ ਪਿੱਛੇ ਦੇਖਿਆ ਸੀਗਾ ਲੋਕੀ ਆਏ ਸੀ, ਆ ਜੋੜੇ ਸਾਈਡ ਤੋਂ ਵੀ ਲੋਕੀ ਆਉਂਦੇ ਨੇ। ਲੋਕਾਂ ਨੂੰ ਮੈਂ ਇਹ ਕਹਿੰਦਾ ਕਿ ਲੋਹੜੀ ਦਾ ਤਿਉਹਾਰ ਆ, ਆਪਣੇ ਪਰਿਵਾਰ 'ਚ ਬੈਠ ਕੇ ਸੁਖੀ ਸ਼ਾਂਤੀ ਵਧੀਆ ਚਲੋ ਮਨਾਓ ਤੇ ਲੋਕਾਂ ਦੀ ਜੋ ਵੱਧ ਤੋਂ ਵੱਧ ਸੇਵਾ ਕਰੋ, ਜਿਸ ਤਰੀਕੇ ਨਾਲ ਕਰ ਸਕਦੇ ਕਰੋ। ਜਾਰੀ ਦੇਖੋ ਜੀ, ਸਾਡੀ ਤੇ ਕੋਸ਼ਿਸ਼ ਹੈ, ਪਰਮਾਤਮਾ ਬਲ ਦੇਵੇ, ਅਸੀਂ ਜਦੋਂ ਤੱਕ ਦੋਵੇਂ ਭਰਾ ਜਿੰਦੇ ਆ, ਅਸੀਂ ਤੇ ਆਪਣੀ ਵਾਹ ਲਾਵਾਂਗੇ, ਪੂਰਾ ਚੱਲਦਾ ਰਹੇਗਾ। ਬਾਕੀ ਆਸ ਆ ਸਾਨੂੰ ਬੱਚਿਆਂ ਤੇ, ਬੱਚਿਆਂ ਦੇ ਉਤਸ਼ਾਹ, ਸਾਡੇ ਬੱਚੇ ਦੇਖਦੇ ਆ, ਇਹਨਾਂ 'ਚ ਉਤਸ਼ਾਹ ਹੈਗਾ ਕਿ ਮਤਲਬ ਸਾਨੂੰ ਇਹ ਆਸ ਆ ਵੀ ਸਾਡੇ ਤੋਂ ਬਾਅਦ ਵੀ ਕੋਸ਼ਿਸ਼ ਕਰੇ, ਪਰਮਾਤਮਾ ਮਿਹਰ ਕਰੇ, ਬੱਚੇ ਲਗਾਤਾਰ ਸੇਵਾ। ਜੋ ਦੇਖੋ ਫਾਈਨੈਂਸ਼ੀਅਲੀ ਤੇ ਅਸੀਂ ਮਤਲਬ ਨਹੀਂ ਕਿਸੇ ਨੂੰ ਬੋਝ ਪਾਉਂਦੇ, ਕਹਿੰਦੇ ਕਿਸੇ ਨੂੰ। ਬਾਕੀ ਜਿਹੜੀ ਇੱਥੇ ਬਹੁਤ ਜ਼ਿਆਦਾ ਦੇਖੋ ਤੁਸੀਂ ਦੇਖਿਆ ਨਾ, ਮੈਨ ਪਾਵਰ ਦੀ ਬੜੀ ਲੋੜ ਹੁੰਦੀ ਆ ਕਾਫੀ। ਇੱਕ ਵੇਲਣੇ ਤੇ ਘੱਟੋ ਘੱਟ ਮਤਲਬ 6 ਤੋਂ 8 ਜਾਂ 10 ਬੰਦੇ ਤੱਕ ਚਾਹੀਦੇ ਹੁੰਦੇ ਆ। ਚਾਰ ਚਾਰ ਵੇਲਣੇ ਹੀ ਚਲਾਉਂਦੇ ਕਈ ਵਾਰੀ, ਤੇ ਫਿਰ ਬੰਦਿਆਂ ਦੀ ਲੋੜ ਪੈਂਦੀ। ਬੰਦੇ ਸਾਡੇ ਸਾਥੀ ਜਿਹੜੇ ਪਿੰਡੋਂ ਵੀ ਆਉਂਦੇ ਨੇ ਔਰ ਦੂਰ ਦੇ ਸਾਂਝ ਦੇ ਦੋਸਤ ਜਿਹੜੇ ਮੁੰਡੇ ਆ, ਉਹ ਵੀ ਆ ਕੇ ਨਾਲ ਸਾਡੀ ਕਾਫੀ ਹੈਲਪ ਕਰਦੇ ਨੇ। ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਪਹੁੰਚ ਕੇ ਜਿੰਨੀ ਲੋੜ ਆ, ਲੋੜ ਅਨੁਸਾਰ ਆਪਣਾ ਲੈ ਕੇ ਜਾਓ ਘਰਾਂ 'ਚ ਲੰਗਰ ਤੇ ਖੀਰ ਬਣਾ ਕੇ ਖਾਓ।